ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ Punjab punjabi ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਦੀ ਆਪਣੀ ਵੀਡੀਓ 'ਚ ਆਪਾਂ ਪਿੰਡ ਸੈਦੇਵਾਲ ਵਿਖੇ ਮੌਜੂਦ ਗੁਰਦੁਆਰਾ ਸਾਹਿਬ ਦੇ ਇਤਿਹਾਸ ਦੀ ਗੱਲ ਕਰਾਂਗੇ। ਇਹ ਗੁਰਦੁਆਰਾ ਬਾਬਾ ਸਚਨ ਸੱਚ ਦੀ ਯਾਦ ਨੂੰ ਸਮਰਪਿਤ ਹੈ। ਬਾਬਾ ਜੀ ਸ੍ਰੀ ਗੁਰੂ ਅਮਰਦਾਸ ਜੀ ਦੇ ਸੇਵਾਦਾਰ ਸਨ। ਇਤਿਹਾਸ ਵਿੱਚ ਲਿਖਿਆ ਕਿ ਗੁਰੂ ਅਮਰਦਾਸ ਜੀ ਸਾਦਗੀ ਪਸੰਦ ਕਰਿਆ ਕਰਦੇ ਸੀ। ਉਹ ਗਹਿਣੇ, ਹਾਰ ਸ਼ਿੰਗਾਰ ਤੇ ਵਿਖਾਵੇ ਤੋਂ ਦੂਰ ਰਹਿੰਦੇ ਸੀ। ਉਸ ਸਮੇਂ ਇੱਕ ਰਾਣੀ ਆਪਣੇ ਹੰਕਾਰ 'ਚ ਹਾਰ ਸ਼ਿੰਗਾਰ ਕਰਕੇ ਗੁਰੂ ਜੀ ਦੇ ਸਾਹਮਣੇ ਆਈ। ਗੁਰੂ ਜੀ ਦੇਖ ਕੇ ਕਹਿੰਦੇ ਕਿ ਝੱਲੀ ਤੁਰੀ ਆਉਂਦੀ ਹੈ। ਇੰਨਾ ਕਹਿੰਦੇ ਉਹ ਪਾਗਲ ਹੀ ਹੋ ਗਈ। ਉਹ ਜੰਗਲ ਵਿੱਚ ਚਲੀ ਗਈ। ਉਸਨੇ ਉੱਥੇ ਬਸਤਰ ਫਾੜ ਲਏ, ਲੋਕਾਂ ਨੂੰ ਪਰੇਸ਼ਾਨ ਕਰਨ ਲੱਗੀ। ਬਾਬਾ ਸਚਨ ਸੱਚ ਜੀ ਗੁਰੂ ਘਰ ਦੇ ਲੰਗਰਾਂ ਲਈ ਲੱਕੜਾਂ ਲੈ ਕੇ ਆਇਆ ਕਰਦੇ ਸਨ। ਜਦੋਂ ਉਹ ਲੱਕੜਾਂ ਇਕੱਠੇ ਕਰਦੇ ਤਾਂ ਝੱਲੀ ਰਾਣੀ ਖਿਲਾਰ ਦਿੰਦੀ। ਇਹ ਸਭ ਬਾਬਾ ਜੀ ਨੇ ਗੁਰੂ ਸਾਹਿਬ ਨੂੰ ਦੱਸਿਆ। ਗੁਰੂ ਜੀ ਨੇ ਆਪਣੀ ਜੁੱਤੀ ਉਤਾਰ ਕੇ ਦਿੱਤੀ ਤੇ ਕਿਹਾ ਕਿ ਇਹ ਉਸਦੇ ਮੱਥੇ 'ਤੇ ਲਗਾ ਦੇਣਾ, ਇਸ ਨਾਲ ਉਹ ਠੀਕ ਹੋ ਜਾਵੇਗੀ। ਤੇ ਇਸੇ ਤਰ੍ਹਾਂ ਹੀ ਹੋਇਆ। ਫਿਰ ਰਾਣੀ ਨੇ ਗੁਰੂ ਸਾਹਿਬ ਨੂੰ ਮਿਲਣ ਲਈ ਆਉਣਾ। ਗੁਰੂ ਜੀ ਨੇ ਦੂਰੋਂ ਦੇਖ ਕੇ ਕਿਹਾ ਕਿ ਕਿੰਨੀ ਸੋਹਣੀ ਜੋੜੀ ਤੁਰੀ ਆਉਂਦੀ ਹੈ। ਗੁਰੂ ਸਾਹਿਬ ਦੀ ਇਹ ਪਹਿਨ ਅੱਜ ਵੀ ਸੈਦੇਵਾਲ ਗੁਰਦੁਆਰਾ ਸਾਹਿਬ ਵਿਖੇ ਮੌਜੂਦ ਹੈ ਤੇ ਇਹ ਇੱਕ ਵਰਦਾਨ ਹੈ। ਜਿਸ ਵੀ ਪਾਗਲ, ਮਾਨਸਿਕ ਰੋਗੀ, ਹਲਕੇ ਕੁੱਤੇ ਦੇ ਕੱਟੇ, ਹਜ਼ੀਰੇ ਵਾਲੇ ਨੂੰ ਇਹ ਪਾਹਨ ਲਗਾਈ ਜਾਵੇਗੀ, ਉਸ ਨਾਲ ਇਹ ਠੀਕ ਹੋ ਜਾਵੇਗਾ। ਕਿਸੇ ਵੀ ਤਰ੍ਹਾਂ ਦੇ ਰੋਗੀ ਇੱਥੇ ਠੀਕ ਹੋ ਜਾਂਦੇ ਨੇ। ਇੱਥੇ ਹਰ ਮੱਸਿਆ ਨੂੰ ਭਾਰੀ ਗਿਣਤੀ ਵਿੱਚ ਸੰਗਤਾਂ ਜੁੜਦੀਆਂ ਨੇ ਤੇ ਹਰ ਸਾਲ ਇੱਥੇ ਮੇਲਾ ਭਰਦਾ ਹੈ। ਸੈਦੇਵਾਲ ਗੁਰੂ ਘਰ ਵਿੱਚ ਰਹਿਣਾ, ਖਾਣਾ, ਪੀਣਾ ਸਭ ਫ੍ਰੀ ਹੈ। ਇੱਥੇ ਤੁਸੀਂ ਬਿਨਾਂ ਕਿਸੇ ਡਰ ਚਿੰਤਾ ਦੇ ਆ ਸਕਦੇ ਹੋ। ਜੇਕਰ ਤੁਸੀਂ ਟ੍ਰੇਨ ਰਾਹੀਂ ਇੱਥੇ ਆਉਂਦੇ ਹੋ ਤਾਂ ਤੁਸੀਂ ਬੁਢਲਾਡਾ ਜਾਂ ਬਰੇਟਾ ਸਟੇਸ਼ਨ 'ਤੇ ਆਓ ਤੇ ਬੱਸ ਰਾਹੀਂ ਵੀ ਤੁਸੀਂ ਪਿੰਡ ਸੈਦੇਵਾਲ ਆ ਸਕਦੇ ਹੋ ਤੇ ਇੱਥੇ ਆ ਕੇ ਤੁਸੀਂ ਆਪਣੇ ਰੋਗ ਕਟਾ ਸਕਦੇ ਹੋ। ਧੰਨਵਾਦ ਜੀ।